ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ Veteran Fire Organisation India senior vice captain Jaswant Singh. ਅੱਜ ਅਸੀਂ ਇਸ ਲਈ ਇਕੱਠੇ ਹੋਏ ਹਾਂ ਕਿ ਇੱਕ ਨਾਇਕ ਮਨਿੰਦਰ ਸਿੰਘ ਇੱਕ ਸੌ ਸੱਤ ਇੰਜੀਨੀਅਰ ਰੈਜੀਮੈਂਟ ਦਾ ਜੋ ਬੱਚਾ ਇੱਥੋਂ ਟੂਲ ਪਲਾਜ਼ੇ ਤੋਂ ਕ੍ਰਾਸ ਕਰ ਰਿਹਾ ਸੀ, ਜਿਸ ਕਾਰਨ ਥੋੜ੍ਹੀ ਸੀ ਇੱਕ ਨੋਰਮਲ ਕਾਰਨ ਉਹਨਾਂ ਇਹਨਾਂ ਟੂਲ ਪਲਾਜ਼ਾ ਵਾਲਿਆਂ ਨੇ ਕੋਈ ਦਸ ਤੋਂ ਪੰਦਰਾਂ ਇਕੱਠੇ ਹੋ ਕੇ ਉਹਦਾ ਸਿਰ ਦੇ ਵਿੱਚ ਸੱਟ ਹੈ, ਸਿਰ ਦੇ ਵਿੱਚ ਦਾਅ ਮਾਰਿਆ, ਬਾਜੂ ਕੱਟੀ ਗਈ ਆ, ਹੱਥ ਕੱਟਿਆ ਗਿਆ, ਜੋ ਅੰਮ੍ਰਿਤਸਰ ਐਮਐਚ ਦੇ ਵਿੱਚ ਐਡਮਿਟ ਹੈ। ਉਦੋਂ ਉਸ ਟਾਈਮ ਰਾਤ ਨੂੰ ਦਸ ਵਜੇ ਗਿਆ, ਜਿਹਦੀ ਵਜ੍ਹਾ ਨਾਲ ਐਮਐਚ ਵਿੱਚ ਓਟੀ ਦੇ ਵਿੱਚ ਸਟਿਚਿੰਗ ਹੋ ਰਹੀ ਸੀ। ਇਸ ਕਰਕੇ ਮੈਨੂੰ ਕਾਫੀ ਇਹਨਾਂ ਦਾ ਬਹੁਤ ਟੂਲ ਪਲਾਜ਼ੇ ਵਾਲਿਆਂ ਦਾ ਬਹੁਤ ਨਿੰਦਣਯੋਗ ਗੱਲ ਹੈ, ਜੋ ਕਿ ਇੱਕ ਆਰਮੀ ਦੇ ਨਾਲ, ਆਰਮੀ ਔਨ ਡਿਊਟੀ ਜਵਾਨ ਦੇ ਨਾਲ ਇਹਨਾਂ ਨੇ ਇਹ ਧੱਕਾ ਕੀਤਾ, ਜੋ ਕਿ ਆਰਮੀ ਜਵਾਨ ਮਾਰ ਖਾਏ, ਚਾਈਨਾ ਦੇ ਬਾਰਡਰ ਤੇ ਵੀ ਮਾਰ ਖਾਏ, ਪਾਕਿਸਤਾਨ ਦੇ ਬਾਰਡਰ ਤੇ ਵੀ ਮਾਰ ਖਾਏ ਔਰ ਉਹ ਇੱਥੇ ਸਿਵਲ ਪਬਲਿਕ ਕੋ ਵੀ ਮਾਰ ਖਾਏ। ਇਹ ਆਰਮੀ ਦੀ ਇੰਨੀ ਕੁ, ਇਹ ਸਾਡੀ ਇੰਡੀਅਨ ਲੋਕ ਜੋ ਸਿਵਲ ਲੋਕ ਹੈ, ਇਹ ਇੰਡੀਅਨ ਦੇ ਇੰਨੇ ਹੀ ਰਿਸਪੈਕਟ ਕਰਦੇ ਨੇ, ਕਿਉਂਕਿ ਦੋਨੋਂ ਸਾਈਡ ਤੇ ਮਾਰ ਖਾਏ ਜਵਾਨ, ਇੱਥੇ ਸਿਵਲ ਕੋ ਵੀ ਮਾਰ ਖਾਦੇ, ਜਾ ਕੇ ਐਮਐਚ ਦੇ ਵਿੱਚ ਲੋ, ਤੁਹਾਨੂੰ ਫੋਟੋਆਂ ਵੀ ਪਾਈ ਆ ਕੀ ਹਾਲ ਆ, ਔਰ ਬਾਰਡਰ ਤੇ ਵੀ ਇਹ ਮਾਰ ਖਾਏ। ਇਸ ਕਰਕੇ ਬਹੁਤ ਨਿੰਦਣਯੋਗ ਆ। ਜੋ ਮੇਰੇ ਨਾਲ ਮੇਰੀ ਟੀਮ ਸਾਰੀ, ਪ੍ਰੈਜ਼ੀਡੈਂਟ ਅ, ਸੂਬੇਦਾਰ ਮੇਜਰ ਦਿਲਬਾਗ ਸਿੰਘ, ਪ੍ਰੇਮ ਸਿੰਘ ਔਰ ਹੋਰ ਮੇਰੇ ਨਾਲ ਆਪਣੇ ਪਰਮਿੰਦਰ ਸਿੰਘ, ਪਰ ਸਾਰੇ ਪ੍ਰਸ਼ਾਸਨ ਕੋਲ ਮੰਗ ਕਰਨਾ ਚਾਹੁੰਦੇ ਆ ਕਿ ਇਹਨਾਂ ਦੇ ਉੱਤੇ ਪ- ਪੱਕਾ ਠੋਸ ਕੋਈ ਪੁਆਇੰਟ ਚੁੱਕਿਆ ਜਾਵੇ, ਜੋ ਇਹ ਟੂਲ ਪਲਾਜ਼ੇ ਨੂੰ ਬਲੈਕ ਲਿਸਟ 'ਚ ਪਾਇਆ ਜਾਏ ਔਰ ਜਿੱਦਾਂ ਮੇਰਠ ਦੇ ਵਿੱਚ ਜੁਰਮਾਨਾ ਕੀਤਾ ਗਿਆ ਸੀ, ਇਸੇ ਤਰ੍ਹਾਂ ਜੁਰਮਾਨਾ ਕੀਤਾ ਜਾਵੇ, ਜੋ ਕਿ ਅਗਲੇ, ਕਿਉਂਕਿ ਜੋ ਹਥਿਆਰਬੰਦ ਇੱਥੇ ਬੰਦੇ ਰੱਖਦੇ, ਕਿਉਂ ਰੱਖਦੇ ਨੇ?
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਜੀ?
ਇਹ ਬੰਦਿਆਂ ਨੂੰ, ਲੋਕਾਂ ਨੂੰ, ਸਿਵਲ ਪਬਲਿਕ ਨੂੰ ਕੱਟਣ ਵਾਸਤੇ ਰੱਖਦੇ ਨੇ ਕਿ ਜਾਂ ਆਪ ਜੇ ਡਿਊਟੀ ਵਾਸਤੇ ਰੱਖੇ ਆ? ਜੇ ਹੋਇਆ ਉਸ ਕਿਸੇ ਢੰਗ ਨਾਲ ਵੀ ਹੋ ਸਕਦਾ ਸੀ, ਬਾਤਚੀਤ ਨਾਲ ਵੀ ਹੋ ਸਕਦਾ ਸੀ। ਜੇ ਆਰਮੀ ਦਾ ਜਵਾਨ ਵਧੀਕੀ ਵੀ ਕਰਦਾ ਹੈ ਕੋਈ, ਤਾਂ ਪ੍ਰਸ਼ਾਸਨ ਨੂੰ ਬੁਲਾਓ, ਪੁਲਿਸ ਨੂੰ ਬੁਲਾਓ, ਉਹ ਸੀਐਮਪੀ ਦੇ ਅੰਡਰ ਦਿਓ। ਇਹ ਥੋੜ੍ਹਾ ਹੋ ਸਕਦਾ ਕਿ ਉਹਦਾ ਕੱਟ ਦਿਓ। ਜੇ ਬਾਈ ਚਾਂਸ ਕਿਰਪਾਨ ਸਿਰ ਦੇ ਵਿੱਚ ਵੱਜ ਜਾਂਦੀ, ਮੁੰਡਾ ਬਰਬਾਦ ਹੋ ਜਾਂਦਾ। ਇੱਕ ਆਰਮੀ ਦਾ ਜਵਾਨ ਤਿਆਰ ਕਰਨ ਵਾਸਤੇ ਕਿੰਨਾ ਪੈਸਾ ਲੱਗਦਾ ਹੈ? ਇੱਕ ਨਾਰਮਲ ਬੰਦਾ ਮਾਰ ਕੇ ਸੁੱਟ ਦੇਗਾ।
ਤੇ
ਕੀ ਨਾਮ ਆਪਣਾ ਜੀ?
ਮੇਰਾ ਨਾਮ ਮੁਖਤਾਰ ਸਿੰਘ ਜੀ।
ਹਾਂਜੀ, ਕੱਲ੍ਹ ਜਿਹੜੀ ਆ ਪਰਸੋਂ ਜਿਹੜੀ ਘਟਨਾ ਹੋਈ ਹੈ, ਕੀ ਘਟਨਾ ਹੈ?
ਤੇ ਘਟਨਾ ਸਰ, ਅੰਮ੍ਰਿਤਸਰ ਤੋਂ ਆ ਰਹੇ ਸੀਗੇ, ਮੇਰਾ ਬੇਟਾ ਮਨਿੰਦਰਜੀਤ ਸਿੰਘ ਫੌਜੀ ਆ, ਔਨ ਡਿਊਟੀ ਆ, ਤੇ ਟੋਲ ਪਲਾਜ਼ੇ ਵਾਲਿਆਂ ਦੇ ਨਾਲ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਨਿੱਕੀ ਮੋਟੀ ਗੱਲ ਤੋਂ, ਤੇ ਉਹਨਾਂ ਨੇ ਮਤਲਬ ਇਹਨੇ ਤਲਵਾਰਾਂ ਮਾਰੀਆਂ ਇਹਨਾਂ ਦੇ ਸਿਰ ਦੇ ਵਿੱਚ ਟੋਲ ਪਲਾਜ਼ੇ ਵਾਲਿਆਂ ਨੇ, ਤੇ ਮਤਲਬ ਜ਼ਖਮੀ ਕਰਤਾ ਉਹਨੂੰ ਤੇ ਗੰਭੀਰ ਸੱਟਾਂ ਲੱਗੀਆਂ।
ਗੱਲ ਕੀ
ਕੀ ਕਾਰਨ, ਕੋਈ ਝਗੜਾ ਹੋਇਆ, ਕੀ ਕਾਰਨ ਸੀ?
ਨਹੀਂ, ਨਿੱਕੀ ਮੋਟੀ ਗੱਲ ਤੇ ਕੋਈ ਉਹਦੇ ਵੱਲੋਂ ਤੇ ਕੋਈ ਕਾਰਵਾਈ ਨਹੀਂ, ਮ- ਕੋਈ ਗੱਲਬਾਤ ਨਹੀਂ ਹੋਈ। ਇਹਨਾਂ ਨੇ ਅੰਦਰੋਂ ਫੜ ਕੇ ਉਹਦੇ ਇਹ ਕਾਲਰ ਤੋਂ ਖਿੱਚ ਕੇ ਉਹਦੇ ਬਟਨ ਬੁਟਨ ਤੋੜਤੇ, ਤੇ ਉਹਦੀ ਵਜ੍ਹਾ ਨਾਲ ਤੂੰ ਤੂੰ ਮੈਂ ਮੈਂ ਤੋਂ ਬਾਅਦ ਚ ਇਹਨਾਂ ਨੇ ਪੰਦਰਾਂ ਵੀਹ ਜਣੇ ਇਕੱਠੇ ਹੋ ਗਏ, ਤਲਵਾਰਾਂ ਦੇ ਨਾਲ ਹਮਲਾ ਕੀਤਾ ਉਹਦੇ ਉੱਤੇ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ। ਟੂਲ ਪਲਾਜ਼ੇ ਦੇ ਜੋ ਵੀ ਹੈਗੇ ਇੱਥੇ ਸੀਨੀਅਰ ਵਗੈਰਾ, ਉਹਨਾਂ ਨੂੰ ਪੁੱਛਿਆ ਜਾਵੇ ਵੀ ਇਹ ਕਿਉਂ ਮਤਲਬ ਇਹ ਤਲਵਾਰਾਂ ਵਾਲੇ ਬੰਦੇ ਜਿਹੜੇ ਰੱਖੇ ਆ, ਕਾਹਦੇ ਵਾਸਤੇ ਰੱਖੇ ਗਏ ਆ? ਹਾਂਜੀ।
ਮੈਂ ਸੂਬੇਦਾਰ ਮੇਜਰ ਆਰਡਰੀ ਕੈਪਟਨ ਨਿਰਮਲ ਸਿੰਘ, ਮੇਰੀ ਪੇਰੈਂਟਸ ਯੂਨਿਟ ਇੱਕ ਸੌ ਸਤਾਰਾਂ ਇੰਜੀਨੀਅਰ ਰੈਜੀਮੈਂਟ ਹੈ ਔਰ ਜਿਸ ਲੜਕੇ ਨੂੰ, ਮਨਿੰਦਰ ਸਿੰਘ ਨੂੰ ਮਾਨਾ ਵਾਲੇ ਟੂਲ ਪਲਾਜ਼ੇ ਦੇ ਉੱਪਰ ਜੋ ਟੂਲ ਪਲਾਜ਼ੇ ਦੇ ਗੁੰਡਾਗਰਦੀ ਵਾਲੇ ਸਟਾਫ ਵੱਲੋਂ ਉਹਦੀ ਕੁੱਟਮਾਰ ਕੀਤੀ ਗਈ ਆ, ਵੱਢ ਫੱਟ ਕੀਤੀ ਗਈ ਆ, ਉਹ ਲੜਕਾ ਮੇਰੀ ਯੂਨਿਟ ਦਾ ਹੈ ਅਤੇ ਮੈਂ ਉਹਦੀ ਯੂਨਿਟ ਦਾ ਹੋਣ ਕਰਕੇ, ਮੈਂ ਸਿੱਖ ਸਦਭਾਵਨਾ ਦਲ ਦਾ ਭਾਈ ਬਲਦੇਵ ਸਿੰਘ ਜੀ ਵਡਾਲਾ ਜੀ ਦੀ ਜਥੇਬੰਦੀ ਦਾ ਸਕੱਤਰ ਹੋਣ ਕਰਕੇ, ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦਾ ਮੈਂਬਰ ਹੋਣ ਕਰਕੇ ਅੱਜ ਇੱਥੇ ਟੂਲ ਪਲਾਜ਼ੇ 'ਤੇ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਭਾਰੀ ਇਕੱਠ ਦੇ ਵਿੱਚ ਨੁਮਾਇੰਦੇ ਪਹੁੰਚੇ ਨੇ ਅਤੇ ਮੈਂ ਸਿੱਖ ਸਦਭਾਵਨਾ ਦਲ ਵੱਲੋਂ ਆਪਣੀ ਹਾਜ਼ਰੀ ਭਰਦਾ ਹੋਇਆ ਇੱਥੇ ਪਹੁੰਚਿਆ। ਅਤੇ ਜਿਹੜੀ ਇਹ ਲੜਕੇ ਦੇ ਨਾਲ ਕੁੱਟਮਾਰ ਇਹਨਾਂ ਨੇ ਇੱਥੇ ਟੂਲ ਪਲਾਜ਼ੇ 'ਤੇ ਕੀਤੀ ਆ, ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ। ਉਸ ਲੜਕੇ ਨੂੰ ਜਦੋਂ ਇਹਨਾਂ ਨੇ ਇੱਥੋਂ ਕੁੱਟਮਾਰ ਕੀਤੀ ਆ, ਉਹ ਇੱਕ ਟ੍ਰੇਨਡ ਜਵਾਨ ਸੀ, ਇਸ ਕਰਕੇ ਇਹਨਾਂ ਤੋਂ ਛੁੱਟ ਕੇ ਉਹ ਸਾਡਾ ਜੰਡਿਆਲੇ ਦੇ ਵਿੱਚ ਬਿਲਕੁਲ ਇੱਥੋਂ ਟੂਲ ਪਲਾਜ਼ੇ ਤੋਂ ਨੀਅਰੈਸਟ ਚਾਰ ਸੌ ਇੱਕੀ ਇੰਜੀਨੀਅਰ ਸਕੁਆਡਰਨ ਹੈ।
ਸਰ, ਹੁਣ ਤੁਹਾਡੀ ਜਥੇਬੰਦੀ ਦੀ ਕੀ ਮੰਗ ਹੈਗੀ? ਮੇਨ ਮੰਗ ਕੀ ਹੈ, ਉਹ ਦੱਸੋ ਤੁਸੀਂ। ਕੀ ਮੰਗ ਹੈਗੀ ਪ੍ਰਸ਼ਾਸਨ ਨੂੰ?
ਮੇਨ ਮੰਗ ਸਾਡੀ ਇਹੋ ਹੀ ਆ ਵੀ ਜਿਹੜਾ ਟੋਲ ਪਲਾਜ਼ੇ ਸੀਗੇ, ਇਹ ਪਹਿਲਾਂ ਤਾਂ ਇੱਕ ਲੋਕਾਂ ਨੂੰ ਲੁੱਟ ਦਾ ਜ਼ਰੀਆ ਬਣੇ ਹੋਏ ਨੇ ਅਤੇ ਹੁਣ ਲੁੱਟ ਦੇ ਨਾਲ ਨਾਲ ਹੁਣ ਲੋਕਾਂ ਨੂੰ ਕੁੱਟਣ ਦਾ ਵੀ ਜ਼ਰੀਆ ਬਣ ਗਏ ਨੇ। ਪ੍ਰਸ਼ਾਸਨ ਨੂੰ ਅਤੇ ਅਸੀਂ ਜਿਹੜੀ ਪੰਜਾਬ ਸਰਕਾਰ ਆ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਟੋਲ ਪਲਾਜ਼ੇ ਨੇ, ਇਹਨਾਂ ਦੀ ਲੁੱਟ ਵੀ ਹਟਾਈ ਜਾਵੇ ਅਤੇ ਇਹਨਾਂ ਦੀ ਕੁੱਟ ਵੀ ਹਟਾਈ ਜਾਵੇ। ਇਹ 'ਤੇ ਜਿਹੜਾ ਜਵਾਨ ਜਿਹਨੂੰ ਕੁੱਟਮਾਰ ਹੋਈ ਆ, ਉਹ ਔਨ ਡਿਊਟੀ ਸਰਵਿਸ ਜਵਾਨ, ਫੌਜੀ ਜਵਾਨ ਹੈ, ਉਹਦੀ ਤਾਂ ਅਸੀਂ ਗੱਲ ਕਰ ਹੀ ਰਹੇ ਹਾਂ, ਉਹਦੇ ਲਈ ਤਾਂ ਅਸੀਂ ਇਨਸਾਫ ਮੰਗ ਵੀ ਰਹੇ ਹਾਂ, ਪਰ ਇੱਥੇ ਕਿਸੇ ਵੀ ਟੋਲ ਪਲਾਜ਼ੇ 'ਤੇ ਕਿਸੇ ਆਮ ਇਨਸਾਨ ਨੂੰ ਵੀ ਕਿਉਂ ਕੁੱਟਿਆ ਮਾਰਿਆ ਜਾਵੇ? ਇਹਨਾਂ ਨੂੰ ਇਹ ਅਥਾਰਟੀ ਕਿਹੜੀ ਸਰਕਾਰ ਨੇ ਦਿੱਤੀ ਹੈ, ਕਿਹਨੇ ਦਿੱਤੀ ਆ, ਕਿਉਂ ਦਿੱਤੀ ਆ? ਗੌਰਮੈਂਟ, ਪੰਜਾਬ ਸਰਕਾਰ ਇਹਦੀ ਪੂਰੀ ਛਾਣਬੀਣ ਕਰੇ ਅਤੇ ਪੁਲਿਸ ਪ੍ਰਸ਼ਾਸਨ ਅਤੇ ਆਰਮੀ ਆਰਮੀ ਪ੍ਰਸ਼ਾਸਨ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੋ ਵੀ ਇਸ ਮਨਿੰਦਰ ਸਿੰਘ ਜਵਾਨ ਦੇ ਨਾਲ ਕੀਤਾ ਗਿਆ, ਉਹਨੂੰ ਬਹੁਤ ਹੀ ਜਲਦੀ ਤੋਂ ਜਲਦੀ ਉਹਨੂੰ ਇਸ ਦੇ ਵਿੱਚ ਇਨਸਾਫ ਦਿਵਾਇਆ ਜਾਵੇ। ਜੇ ਇਹ ਇਨਸਾਫ ਜਲਦੀ ਨਾ ਦਵਾਇਆ ਗਿਆ ਜਾਂ ਇਹਦੇ ਵਿੱਚ ਕੋਈ ਆਨਾਕਾਨੀ ਹੋਈ, ਤੇ ਫਿਰ ਸਾਡੀ ਸਾਬਕਾ ਸੈਨਿਕ welfare welfare veteran welfare organisation ਫਿਰ ਅਗਲਾ ਸਟੈਪ ਇੱਥੇ ਕੀ ਲਿਆ ਜਾਊਗਾ, ਉਹਦੇ ਬਾਰੇ ਫਿਰ ਦੁਬਾਰਾ ਅਸੀਂ ਮੀਟਿੰਗ ਕਰਕੇ ਡਿਸੀਜਨ ਲਵਾਂਗੇ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਸ ਤਰ੍ਹਾਂ ਦਾ ਕਰਨ ਦੀ ਉਮੀਦ ਨਾ ਕੀਤੀ ਜਾਵੇ। ਇਸ ਲੜਕੇ ਨੂੰ ਜੋ ਬਣਦਾ ਇਨਸਾਫ ਆ, ਉਹ ਪ੍ਰਸ਼ਾਸਨ ਜਲਦ ਤੋਂ ਜਲਦ ਦੇਵੇ।
ਨਾ ਜੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਰਾਜੇਸ਼ ਕੁਮਾਰ ਜੀ। ਮੈਂ ਮੈਂ
ਸਰ, ਅੱਜ ਟੂਲ ਪਲਾਜ਼ੇ ਤੇ ਤੀਜੇ ਚੌਥੇ ਦਿਨ ਇਹ ਝਗੜਾ ਹੈ, ਰੋਜ਼ ਹੀ ਹੋ ਜਾਂਦੇ, ਕਦੀ ਤੇਜ਼ ਹਥਿਆਰਾਂ ਨਾਲ ਹਮਲੇ ਹੁੰਦੇ ਆ, ਕਦੀ ਕੁੱਟ ਮਾਰਨ ਦੀ।
ਦੇਖੋ ਦੇਖੋ ਸਰ,
ਕੀ ਕਾਰਨ ਕੀ ਹੈ ਟੂਲ ਪਲਾਜ਼ੇ ਦਾ?
ਦੇਖੋ ਜੀ, ਮੈਂ ਦੱਸਦਾ, ਮੈਂ ਦਸ ਦਿਨ ਪਹਿਲੇ ਇੱਥੇ ਆਇਆ। ਮੈਂ ਰੋਪੜ ਟੋਲ 'ਤੇ ਸੀ ਡਿਊਟੀ ਮੇਰੀ। ਇੱਥੇ ਪਹਿਲੇ ਝਗੜਾ ਹੋਇਆ, ਮੁੰਡਿਆਂ ਦੇ ਪਰਚੇ ਪੁਰਚੇ ਹੋਏ ਇੱਥੇ, ਕੁਛ ਬਾਹਰ ਦੇ, ਕੁਛ ਅੰਦਰ ਦੇ, ਕੁਛ ਮੁਲਾਜ਼ਮ ਸੀ, ਕੁਛ ਆਊਟਰ ਸਾਈਡਰ ਸੀ। ਉਹਨਾਂ ਦੇ ਪਰਚੇ ਹੋਏ ਅੱਠ ਦਸ ਬੰਦਿਆਂ ਦੇ, ਦੋ ਪਾਰਟੀਆਂ ਦੇ। ਉਹਦੇ ਬਾਅਦ ਜਿਹੜੇ ਇੱਥੇ ਮੈਨੇਜਰ ਸੀ ਜਾਂ ਦੂਸਰਾ ਡਿਪਟੀ ਮੈਨੇਜਰ ਸੀ, ਅਕਾਊਂਟੈਂਟ ਸੀ, ਉਹ ਪਤਾ ਨਹੀਂ ਇਹਨਾਂ ਲੋਕਾਂ ਭਜਾ ਦਿੱਤੇ ਜਾਂ ਭੱਜ ਗਏ ਜਾਂ ਕੀ ਹੋ ਗਿਆ, ਉਹਨਾਂ ਦੇ ਵੀ ਪਰਚੇ ਨੇ।
ਜੀ, ਹੂੰ ਹੂੰ ਠੀਕ ਹੈ।
ਅਤੇ ਮੈਨੂੰ ਐਮਰਜੈਂਸੀ 'ਚ ਮਾਲਕਾਂ ਨੇ ਮੈਨੂੰ ਕਿਹਾ ਕਿ ਉੱਥੇ ਬੰਦਾ ਕੋਈ ਨਹੀਂ ਆ ਟੋਲ 'ਤੇ, ਤੁਸੀਂ ਜਿੰਨੇ ਦਿਨ ਉਹ ਨਹੀਂ ਆਉਂਦਾ, ਕੋਈ ਹੋਰ ਨਹੀਂ ਆਉਂਦਾ, ਤਾਂ ਤੁਸੀਂ ਉੱਥੇ ਜਾ ਕੇ ਦੇਖੋ, ਕੋਈ ਪਰੇਸ਼ਾਨੀ ਨਾ ਹੋਵੇ। ਅਤੇ ਦਸ ਦਿਨ ਹੋ ਗਿਆ ਮੈਨੂੰ ਇੱਥੇ ਆਏ ਨੂੰ। ਮੈਂ ਗਿਆ ਸੀ ਐਨ ਐਚ I ਦਫ਼ਤਰ, ਸਾਡਾ ਇੱਥੇ ਡ੍ਰੀਮ ਸਿਟੀ ਨਾ ਨੈਸ਼ਨਲ ਹਾਈਵੇ ਦਾ ਦਫ਼ਤਰ ਹੈ, ਉੱਥੇ ਸਾਨੂੰ ਮਹੀਨੇ ਦੇ ਮਹੀਨੇ ਡਾਕੂਮੈਂਟ ਜਮ੍ਹਾਂ ਕਰਾਉਣੇ ਪੈਂਦੇ ਉੱਥੇ ਆਪਣੇ ਟੋਲ ਪਲਾਜ਼ੇ ਦੇ। ਅਤੇ ਸ਼ਾਮ ਨੂੰ ਉਹਨਾਂ ਮੁੰਡੇ ਨੇ ਮੈਨੂੰ ਫੋਨ ਕੀਤਾ, ਆਪਰੇਟਰ ਜਿਹੜਾ ਕੈਮਰੇ ਵਾਲੇ ਮੁੰਡਾ, ਕਿ ਇੱਥੇ ਹੋ ਗਿਆ ਝਗੜਾ। ਮੈਂ ਕੀ ਗੱਲ ਹੋ ਗਈ? ਕਹਿੰਦਾ ਝਗੜਾ ਹੋ ਗਿਆ। ਮੈਂ ਜਾ ਥੱਲੇ ਜਾ ਕੇ ਦੇਖ ਕਿ ਮਸਲਾ ਕੀ ਹੈ, ਜ਼ਿਆਦਾ ਆ ਘੱਟ ਹੈ, ਤੇ ਮੈਨੂੰ ਦੱਸ।
ਜੀ।
ਉਹਨੇ ਕਿਹਾ ਜ਼ਿਆਦਾ ਝਗੜਾ ਹੋ ਗਿਆ, ਸਿਰ ਸੁਰ ਫੱਟ ਗਿਆ। ਮੈਂ ਚੱਲ ਤੂੰ ਫੋਨ ਕੱਟ। ਮੈਂ ਫੋਨ ਚੱਕਿਆ ਤੇ ਮੈਂ ਲਾਇਆ ਐਸ ਐਚ ਓ। ਮੈਂ ਸਾਹਿਬ ਇੱਦਾਂ ਦਾ ਗੱਲ ਹੈ ਕਿ ਟੋਲ ਪਲਾਜ਼ੇ 'ਤੇ ਝਗੜਾ ਹੋ ਗਿਆ, ਉੱਥੇ ਬੰਦਾ ਕੋਈ ਨਹੀਂ ਹੈ ਅਤੇ ਨਾ ਕੋਈ ਸਿਕਿਉਰਟੀ ਹੈ, ਅਤੇ ਆਪਣੇ ਮੁਲਾਜ਼ਮ ਦੋ ਚਾਰ ਉੱਥੇ ਭੇਜੋ। ਉਹਨਾਂ ਨੇ ਮੈਨੂੰ ਕਿਹਾ ਕਿ ਮੁਲਾਜ਼ਮ ਤੇ ਭੇਜਦਾ ਭੇਜਦਾ, ਮੈਂ ਆਪੇ ਵੀ ਆਉਂਦਾ। ਮਤਲਬ ਕੋਈ ਜ਼ਿਆਦਾ ਮਸਲਾ? ਮੈਂ ਕਿਹਾ ਜੀ ਮੁੰਡੇ ਨੇ ਮੈਨੂੰ ਸੁਣਾਇਆ ਉਹਦੇ ਮੁਤਾਬਕ ਕਿ ਮਸਲਾ ਜ਼ਿਆਦਾ ਹੈ। ਉਹ ਐਸ ਐਚ ਓ ਸਾਹਿਬ ਆ ਗਏ ਅਤੇ ਮੈਂ ਉੱਥੇ ਦਫ਼ਤਰ ਸੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਕੱਲ੍ਹ ਆਉਂਗਾ ਮੈਂ, ਕੰਮ ਕਰ ਜਿਹੜਾ ਰਹਿ ਗਿਆ, ਮੈਂ ਚੱਲਿਆ ਟੋਲ 'ਤੇ। ਟੋਲ 'ਤੇ ਹੋ ਗਈ ਲੜਾਈ। ਇੰਨੇ ਦੇਰ 'ਚ ਮੈਂ ਵੀ ਆ ਗਿਆ, ਕੋਈ ਪੰਦਰਾਂ ਵੀਹ ਮਿੰਟ ਬਾਅਦ ਮੈਂ ਵੀ ਆ ਗਿਆ। ਮੇਰੇ ਆਉਣ ਤੋਂ ਪਹਿਲੇ ਝਗੜਾ ਝੁਗੜਾ ਜਿਹੜਾ ਉਹ ਚਲੇ ਚੁਲੇ ਗਏ ਸੀ, ਮਤਲਬ ਮੁੰਡੇ ਅਤੇ ਇਹ ਪੁਲਿਸ ਬੈਠੇ ਸੀ ਉੱਪਰ, ਅੱਠ ਦਸ ਬੰਦੇ ਪੁਲਿਸ ਦੇ ਸੀ, ਉਹ ਆਰਮੀ ਦੇ ਸੀ ਸੱਤ ਅੱਠ, ਮਤਲਬ ਕੁਛ ਥੱਲੇ ਸੀ, ਕੁਛ ਉੱਪਰ ਸੀ।
ਇਹ ਗੱਲ ਕਰੀਏ ਸਰ, ਇੱਕ ਆਰਮੀ ਜਿਹੜੀ ਸਾਰੇ ਦੇਸ਼ ਨੂੰ ਦੇਖਦੀ ਹੈ, ਜਿਹਦੇ ਅਹ, ਛਾਂ ਹੇਠ ਸਾਰੇ ਸਾਹ ਲੈਣੇ, ਸੁੱਖ ਦਾ ਸਾਹ ਲੈ ਰਹੇ ਆ, ਜੇ ਉਹ ਨਹੀਂ ਸੁਰੱਖਿਅਤ ਨਹੀਂ ਤੇ ਫਿਰ ਜੇ ਉਹ ਨਹੀਂ ਸੁਰੱਖਿਅਤ ਤੇ ਆਮ ਆਦਮੀ ਕਿੱਦਾਂ ਸੁਰੱਖਿਅਤ ਰਹਿ ਸਕਦਾ?
ਜੀ। ਮੇਰਾ ਆਪਣਾ ਬੇਟਾ ਜੀ ਆਰਮੀ 'ਚ ਹੈ। ਮੈਂ ਮਤਲਬ
ਫਿਰ ਕੀ ਕਾਰਨ ਕੀ ਹੈ, ਕਿਉਂ ਆਏ ਦਿਨ ਇਹ ਲੜਾਈ ਮੁਲਾਜ਼ਮ ਨਾਲ ਹੋ ਗਈ, ਕਦੀ ਟ- ਆਪਣਾ ਬੱਸ ਰੋਡਵੇਜ ਵਾਲਿਆਂ ਨਾਲ ਹੋ ਗਈ, ਕਦੀ ਕਿਸੇ ਟਰਾਂਸਫਾਰਮਰ।
ਕਿਉਂ ਹੋ ਰਹੀ ਕੁੱਟਮਾਰ? ਉਹ ਵੀ ਟੂਲ ਪਲਾਜ਼ੇ ਤੇ ਇਸੇ ਤੇ ਹੋ ਰਹੀ ਹੈ।
ਦੇਖੋ ਜੀ ਕਾਰਨ ਦੇਖੋ ਜੀ ਕਾਰਨ ਕਾਰਨ ਕੀ ਹੁੰਦਾ, ਕੋਈ ਬੰਦਾ ਜਿਹੜਾ ਘਰੋਂ ਆ ਰਿਹਾ, ਕੋਈ ਬਿਮਾਰ ਹੈ, ਕਿਸੇ 'ਚ ਪੇਸ਼ੈਂਟ ਹੈ ਜਾਂ ਕਿਸੇ ਐਮਰਜੈਂਸੀ ਤੇ ਕਿਤੇ ਜਾ ਰਿਹਾ ਹੈ, ਜਾਮ ਲੱਗਦਾ, ਗੱਡੀ ਲੇਟ ਹੋ ਜਾਂਦੀ ਹੈ, ਬੰਦਾ ਕਾਹਲਾ ਪੈਂਦਾ ਕਿ ਜਲਦੀ ਨਾਲ ਗੱਡੀ ਨਿਕਲੇ।
ਅਸੀਂ ਘੱਟੋ ਘੱਟ ਇੱਥੇ ਵੀਹ ਖਬਰਾਂ ਲਾ ਚੁੱਕੇ ਹਾਂ। ਕੀ ਕਾਰਨ ਹੈ? ਹੂੰ
ਅਤੇ ਟੋਲ ਵਾਲੇ ਕੋਸ਼ਿਸ਼ ਕਰਦੇ ਨੇ ਕਿ ਫਾਸਟੈਗ ਜਿਹੜਾ ਜਲਦੀ ਜਲਦੀ ਹੋ ਜਾਏ ਅਤੇ ਗੱਡੀਆਂ ਕੱਢੀਏ। ਕੋਈ ਬੰਦਾ ਵਿੱਚ ਉਹੋ ਜਿਹਾ ਜਿਹੜਾ ਟੋਲ ਪਲਾਜ਼ਾ ਕੀ ਪਸੰਦ ਨਹੀਂ ਕਰਦਾ ਜਾਂ ਕਿਸੇ ਦੀ ਆਪਸ ਵਿੱਚ ਹੁੰਦੀ ਹੈ, ਉਹ ਇੱਕ ਦੂਜੇ ਨੂੰ ਮਤਲਬ ਉਸਕਾਣੇ ਦੀ ਕੋਸ਼ਿਸ਼ ਕਰਦੇ ਨੇ।
ਨਹੀਂ, ਆਪਾਂ ਆਰਮੀ ਦੀ ਗੱਲ ਕਰੀਏ, ਆਰਮੀ ਦਾ ਇਹ ਬੰਦੇ ਦਾ
ਆਰਮੀ ਦਾ ਦੇਖੋ ਜੀ, ਆਰਮੀ ਸਾਨੂੰ ਪਹਿਲਾਂ ਇੰਸਟਰਕਸ਼ਨ ਹੈ ਕਿ ਆਰਮੀ ਦਾ ਕੋਈ ਵੀ ਪਰਸਨ ਆਏ, ਉਹਦੀ ਗੱਡੀ ਪ੍ਰਾਈਵੇਟ ਹੈ ਜਾਂ ਆਪਣੀ ਹੈ ਜਾਂ ਉਹਦੇ ਵਿੱਚ ਉਹ ਬੈਠਦਾ, ਗੱਡੀ ਕੋਈ ਵੀ ਹੈ, ਉਹਦਾ I card ਦੇਖੋ, ਉਹ ਜਾਣ ਦਿਓ। ਜਾਂ ਜਿਹਦੇ ਕੋਲ I card ਨਹੀਂ ਹੈ, ਉਹਦੇ ਕੋਲ ਕੰਟੀਨ ਕਾਰਡ ਹੈ ਜਾਂ ਉਹਦੇ ਕੋਲ ਉਹ ਛੁੱਟੀ ਦਾ ਇੱਕ ਸਰਟੀਫਿਕੇਟ, ਲੀਵ ਸਰਟੀਫਿਕੇਟ ਹੈ।
ਲੀਵ ਸਰਟੀਫਿਕੇਟ।
ਹਾਂਜੀ, ਇਹ ਦੇਖੋ ਅਤੇ ਜਾਣ ਦਿਓ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ।
ਫਿਰ ਇਹ ਘਟਨਾ ਕਿੱਦਾਂ ਹੋਈ?
ਦੂਜਾ
ਇਹ ਘਟਨਾ ਇੱਦਾਂ ਹੋਈ ਜੀ, ਇੱਕ ਬੱਸ ਵਾਲਾ ਆ ਗਿਆ, ਬੱਸ ਲਾਤੀ ਉਹਨੇ ਅੱਗੇ, ਜਿਹੜੀ ਵੀਡੀਓ ਦੇ ਮੁਤਾਬਕ ਮੈਂ ਦੇਖੀ ਤੇ ਜਿਹੜਾ ਮੁੰਡਿਆਂ ਨੇ ਮੈਨੂੰ ਦੱਸਿਆ, ਬੱਸ ਵਾਲਾ ਪੰਦਰਾਂ ਦਿਨ ਤੋਂ ਫ੍ਰੀ ਜਾ ਰਿਹਾ, ਪੈਸੇ ਨਹੀਂ ਦਿੰਦਾ, ਆਉਂਦੇ ਜਾਂਦੇ ਲੋਕਾਂ ਨੂੰ ਗਾਲਾਂ ਕੱਢਦਾ ਸੀ। ਉਹਨਾਂ ਨੇ ਬੱਸ ਵਾਲੇ ਨੂੰ ਰੋਕਿਆ, ਭਾਈ ਤੂੰ ਬੱਸ ਰੋਜ਼ ਜਾਂਦਾ, ਦੋ ਚੱਕਰ ਲਾਉਂਦਾ, ਤੇਰੇ ਦੋ ਸੌ ਅੱਸੀ ਰੁਪਏ ਬਣਦੇ ਨਾ, ਤੂੰ ਇੱਕ ਚੱਕਰ ਦੇ ਹੀ ਪੈਸੇ ਦੇ, ਦੋ ਦੇ ਨਹੀਂ ਦੇ। ਉਹਨਾਂ ਨੇ ਅੱਗੋਂ ਬਦਤਮੀਜ਼ੀ ਕੀਤੀ, ਗਾਲਾਂ ਗੂਲਾਂ ਕੱਢੀਆਂ, ਉਹਨਾਂ ਨੇ ਉਹਦੇ ਤੋਂ ਜ਼ਬਰਦਸਤੀ ਪਰਚੀ ਕਟਾਈ। ਇਹ ਜਿਹੜਾ ਮੁੰਡਾ ਸੀ ਆਰਮੀ ਦਾ ਜਵਾਨ ਸੀ, ਇਹ ਪਿੱਛੇ ਸੀ ਬੱਸ ਦੇ ਕਾਰ ਜਿਹੜੀ ਨਾ, ਤੇ ਉਹਦੇ ਪਿੱਛੇ ਪਤਾ ਨਹੀਂ ਟਰੈਕਟਰ ਸੀ ਸ਼ਾਇਦ, ਕੁਛ ਸੀਗੀ ਹੋਰ ਗੱਡੀ ਸੀ, ਇੱਧਰ ਵਾਲੀ ਲਾਈਨ ਖਾਲੀ ਸੀ।
ਜੀ, ਜੀ ਜੀ
ਮੁੰਡਿਆਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਭਾਈ ਸਾਹਿਬ ਹਰਨ ਮਾਰੀ ਆ ਜਾਓ, ਇਹ ਲਾਈਨ ਖਾਲੀ ਹੈ, ਇੱਧਰ ਆ ਜਾਓ। ਉਹਨਾਂ ਨੇ ਕਿਹਾ ਕਿ ਮੈਨੂੰ ਇੱਕ ਦੋ ਮਿੰਟ ਹੋ ਗਿਆ ਇੱਥੇ, ਮੈਂ ਇਸੇ ਲਾਈਨ 'ਚ ਜਾਵਾਂਗਾ, ਪਲੀਜ਼ ਵੇਟ ਕਰ ਲਓ। ਬੱਸ ਚਲੀ ਗਈ ਅੱਗੇ, ਬੱਸ ਗਈ ਤੇ ਉਹ ਵੀ ਚਲੇ ਗਏ ਪਿੱਛੇ। ਕਿਸੇ ਨੇ ਮਤਲਬ ਉਹਨਾਂ ਨੂੰ ਪੈਸੇ ਮੰਗੇ, ਰੋਕਿਆ, ਆਈ ਕਾਰਡ ਕਿਸੇ ਨੇ ਨਹੀਂ ਦੇਖਿਆ। ਫਿਰ ਉਹਦੇ ਬਾਅਦ ਇਹਨਾਂ ਦੀ ਗੱਲ ਵੱਧ ਗਈ, ਉਹ ਅੱਗੇ ਜਾ ਕੇ ਖਲੋ ਗਏ ਕਿਤੇ ਹੋਟਲ ਦੇ ਕਿਤੇ ਸਾਈਡ 'ਤੇ। ਉਹਨੇ ਗੱਡੀ ਲਾਈ, ਪਰਮਾਤਮਾ ਜਾਣਦਾ ਉਹ ਗੱਲ ਕਰਨ ਆਏ ਜਾਂ ਕਿਸ ਤਰ੍ਹਾਂ ਆਏ। ਫਿਰ ਇਹਨਾਂ ਦੀ ਹੱਥ ਪਾਈ ਜਿਹੜੀ ਆ ਉਹ ਹੋ ਗਈ, ਉਹ ਵੀਡੀਓ 'ਚ ਮੈਂ ਦੇਖੀ।
ਸਰ, ਵੀਡੀਓ ਜਿਹੜੀ ਆ ਰਹੀ ਉਹਦੇ 'ਚ ਇਹ ਜਿਹੜੇ ਤੁਹਾਡੇ ਮੁਲਾਜ਼ਮ ਆਏ ਆ, ਇਹ ਮੁਲਾਜ਼ਮ ਦੇ ਵੀਡੀਓ ਬਣਾ ਰਹੇ ਕਿ ਸਾਨੂੰ ਡੇਢ ਮਿੰਟ ਖੜੇ ਹੋ ਨਹੀਂ ਹੋ ਗਏ ਆ, ਤੇ ਤੁਹਾਡੇ ਮੁਲਾਜ਼ਮ ਇਹ ਕਹਿ ਰਹੇ ਆ ਕਿ ਤੂੰ ਸਾਡੀ ਵੀਡੀਓ ਕਿਉਂ ਸ਼ੂਟ ਕਰਦਾ ਪਿਆ? ਉਹ ਡਰਾਈਵਰ ਸੀਟ ਤੋਂ ਕੰਡਕਟਰ ਸੀਟ ਲੜਨ ਵਾਸਤੇ ਗਏ ਜੇ। ਲੜਾਈ ਤੇ ਇੱਥੇ ਹੋਈ ਹੈ।
ਮੈਂ ਵੀ ਦੇਖਿਆ,
ਹਾਂਜੀ, ਲੜਾਈ ਇੱਥੇ ਹੋਈ ਆ, ਬਾਅਦ ਤੋਂ ਗੱਡੀ ਲਾ ਕੇ ਗਈ ਹੈ। ਮਤਲਬ ਕਿ ਇਸ ਤਰ੍ਹਾਂ ਤੇ ਆਪਾਂ
ਉਹਨਾਂ ਬੰਦੇ ਦੇ, ਉਹਨੇ ਮੁੰਡੇ ਦੇ ਨਾਮ ਮੈਂ ਆਰਮੀ ਵਾਲੇ ਨੂੰ ਦਿੱਤੇ, ਆਰਮੀ ਵਾਲੇ ਦੇ ਹੈਂਡ ਓਵਰ ਕੀਤੇ। ਮੈਂ ਕਿਹਾ ਬੰਦੇ ਲੈ ਜਾਓ, ਇਹਨਾਂ ਦੀ ਤਫਤੀਸ਼ ਕਰੋ, ਇਹਨਾਂ ਦੇ ਕੇਸ ਬਿਲਕੁਲ ਜੀ, ਉਹਦੇ ਉੱਤੇ ਕੇਸ ਮੈਂ ਆਪੇ ਗਿਆ ਸੀ ਕੱਲ੍ਹ, ਉਹਨਾਂ ਦੇ ਕੇਸ ਪਵਾ ਕੇ, ਨਾਂ ਲਿਖਾ ਕੇ, ਉਹਨਾਂ ਦਾ address, I D proof, Aadhaar card ਦੇ ਕੇ ਆਇਆ।
ਉਹਨਾਂ ਤੇ ਕਾਰਵਾਈ ਕੀਤੀ ਗਈ ਕੋਈ?
ਸਰ
ਹੁਣ ਆਰਮੀ ਵਾਲੇ ਕੀ ਕਰਦੇ ਨੇ ਉਹ ਜਾਣਦੇ ਤੇ ਐਸ ਐਚ
ਪਰ ਦੇਖੋ ਉਹ ਇੱਕ ਇੱਕ
ਸਰ, ਇੱਕ ਕੁਐਸਚਨ ਹੈ ਸਰ, ਇੱਕ ਕੁਐਸਚਨ ਹੈ। ਵੀਆਈਪੀ ਰਸਤੇ ਕਿਸ ਕਾਰਨ ਬੰਦ ਕੀਤੇ ਗਏ ਆ?
ਇਹ ਕੰਸਟਰਕਸ਼ਨ
ਅਗਰ ਵੀਆਈਪੀ ਰਸਤੇ ਤੁਸੀਂ ਬੰਦ ਖੋਲ੍ਹਦੇ ਹੋ, ਤੁਸੀਂ ਉੱਥੇ ਕੈਮਰੇ ਆਪਣੇ ਲਾਓ, ਠੀਕ ਹੈ? ਅਗਰ ਕੋਈ ਜ਼ਬਰਦਸਤੀ ਵੀ ਆ, ਕੈਮਰੇ ਲਾਓ ਉੱਥੇ ਆਪਣੇ ਤੁਸੀਂ।
ਨਹੀਂ ਬੰਦ। ਦੇਖੋ ਜੀ, ਅਸੀਂ ਬੰਦ ਨਹੀਂ ਕੀਤੇ, ਅਸੀਂ ਬੰਦ ਨਹੀਂ ਕੀਤੇ ਹੈ ਨਾ। ਉਹ ਇਹ ਇਹ ਕੰਸਟਰਕਸ਼ਨ ਉਹ ਕੋਈ ਦੀਵਾਰ ਕਰਾ ਦਾ, ਕੋਈ ਉਸੀ ਉਹ ਪਾ ਦੇ ਨਾ ਬਜਰੀ ਰੇਤਾ ਵਗੈਰਾ ਕਿ ਗੱਡੀ ਰੋਕੇ ਨਾ, ਖਾਸ ਕਰ ਆਟੋ ਹੋਈ ਹੈ, ਆਪਣੇ ਐਂਬੂਲੈਂਸ ਹੋਈ ਜਾਂ ਇਹ ਆਪਣੀ ਮੂਵਮੈਂਟ ਜਿਹੜੀ ਆਉਂਦੀ ਨਾ, ਜਿਹੜੀ ਆਰਮੀ ਦੀ ਹੋ ਗਈ, ਪੁਲਿਸ ਦੀ ਹੋ ਗਈ ਜਾਂ ਕੋਈ ਮਿਨਿਸਟਰ ਵਗੈਰਾ ਆਉਂਦੇ ਨਾ, ਉਹਨਾਂ ਵਾਸਤੇ ਰਸਤਾ ਸੇਫ ਕਰ ਦੇਣਾ ਮਤਲਬ
ਹਾਂਜੀ, ਆਹ ਆਹ ਪੁਰਲੇ ਪਾਸੇ ਵਾਲਾ ਬੰਦ ਆ। ਜੀ ਜੀ ਜੀ
ਸਰ, ਇੰਨੀ ਕੀ ਨੌਬਤ ਆ ਗਈ ਸੀ ਕਿ ਤਲਵਾਰਾਂ ਦੇ ਨਾਲ ਜਿਹੜਾ ਵਾ ਹਮਲਾ ਕੀਤਾ ਗਿਆ?
ਕੰਮ।
ਉਹ ਜਿਹੜੇ ਮੁਲਾਜ਼ਮ ਸੀ ਉਹ ਆਪਣੇ ਟੋਲ ਦੇ ਆ ਜਿਨ੍ਹਾਂ ਨੇ ਤਲਵਾਰਾਂ ਦੇ ਨਾਲ ਹਮਲਾ ਕੀਤਾ?
ਟੂਲ ਤੇ
ਜੇ ਉਹ ਟੋਲ ਦੇ ਹੀ ਮੁਲਾਜ਼ਮ ਹੈ ਜੀ, ਉਹ ਮੇਰੇ ਆਉਣ ਤੋਂ ਪਹਿਲਾਂ ਕਿਸੇ ਨੇ।
ਤੇ ਭਾਜੀ, ਲਾ ਲਓ ਵੀ ਜੇ ਬੰਦਾ ਮਰ ਜਾਂਦਾ ਤੇ ਫਿਰ?
ਭਾਜੀ ਭਾਜੀ ਪਲੀਜ਼।
ਹਾਂਜੀ ਸਰ, ਜਿਹੜੇ ਪਰਸੋਂ ਇੱਕ ਫੌਜੀ ਨਾਲ ਟੂਲ ਪਲਾਜ਼ੇ ਤੇ ਕੁੱਟਮਾਰ ਹੋਈ ਹੈ, ਉਹਦੇ ਬਾਰੇ।
ਹਾਂਜੀ, ਇਹ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਸ਼ਾਮ ਨੂੰ ਫੌਜੀ ਆਪਣੀ ਕਾਰ ਦੇ ਉੱਤੇ ਦੋ ਤਿੰਨ ਦੋਸਤਾਂ ਦੇ ਨਾਲ ਅੰਮ੍ਰਿਤਸਰ ਤੋਂ ਇੱਧਰ ਨੂੰ ਆ ਰਹੇ ਸੀ ਜੰਡਿਆਲੇ। ਉੱਥੇ ਪਿਆਰ ਬੱਸ ਲੱਗੀ ਸੀ, ਪਿਆਰ ਬੱਸ ਦੇ ਉਹਨਾਂ ਦੇ ਨਾਲ ਆਪਸ ਵਿੱਚ ਟੋਲ ਵਾਲਿਆਂ ਦੇ ਨਾਲ ਝਗੜਾ ਹੋ ਰਿਹਾ ਸੀ। ਇਹ ਪਿੱਛੇ ਸੀ। ਜੋ ਇਹਨਾਂ ਦੀ ਐਫ ਆਈ ਆਰ ਦੇ ਮੁਤਾਬਕ ਅਸੀਂ ਕੱਟ ਐਫ ਆਈ ਆਰ ਕਰ ਦਿੱਤੀ ਹੈ ਇਹਨਾਂ ਦੇ ਬਿਆਨ 'ਤੇ। ਬਿਆਨ ਮੁਤਾਬਕ ਉਹਨਾਂ ਨੇ ਕਿਹਾ ਵੀ ਟੋਲ ਵਾਲਿਆਂ ਨੇ ਵਾਪਸ ਜਾਣ ਨੂੰ ਕਿਹਾ, ਉਹ ਕਹਿੰਦੇ ਸਾਡੀ ਗੱਡੀ ਜਿਹੜੀ ਆ ਪਿੱਛੇ ਨਹੀਂ ਹੋ ਸਕਦੀ, ਪਿੱਛੇ ਜਾਮ ਲੱਗਾ। ਉੱਥੋਂ ਹੀ ਇਹਨਾਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਅਤੇ ਇਹਦੇ ਵਿੱਚ ਦੋ ਜੋ ਨਿਹੰਗ ਸਿੰਘ ਬਾਣੇ ਦੇ ਵਿੱਚ ਸੀਗੇ ਬੰਦੇ, ਇਹ ਹੈਗੇ ਆ ਅੰਮ੍ਰਿਤਪਾਲ ਸਿੰਘ ਪੁੱਤਰ ਮੇਜਰ ਸਿੰਘ ਤੇ ਬਚਿੱਤਰ ਸਿੰਘ ਪੁੱਤਰ ਰਵੇਲ ਸਿੰਘ। ਇਹ ਇਹਨਾਂ ਨੇ ਫਿਰ ਇਹਨਾਂ ਦੇ ਕਿਰਪਾਨਾਂ ਮਾਰੀਆਂ, ਉਹ ਅਸੀਂ ਪਰਚਾ ਤਿੰਨ ਸੌ ਸੱਤ ਦੇ ਵਿੱਚ ਦਰਜ ਕਰ ਲਿਆ ਤੇ ਤਫਤੀਸ਼ ਜਾਰੀ ਹੈ।
ਸਰ, ਆਏ ਦਿਨ ਇੱਥੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ, ਇਹਨਾਂ ਨਿਹੰਗ ਸਿੰਘਾਂ ਵੱਲੋਂ ਕੀਤਾ ਜਾਂਦਾ ਕੋਈ ਨਾ ਕੋਈ ਮਤਲਬ ਅਟੈਕ ਕੀਤਾ ਜਾਂਦਾ ਕਿੰਨਾ ਕਿੰਨਾ।
ਬਿਲਕੁਲ ਬਿਲਕੁਲ, ਇਹ ਜੋ ਅ, ਮੇਰੇ ਤਾਂ ਹੁਣ ਧਿਆਨ ਦੇ ਵਿੱਚ ਆਇਆ, ਅਸੀਂ ਇਹ ਇਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਪਾਵਾਂਗੇ ਤੇ ਜਿਹੜੇ ਜਥੇਬੰਦੀ ਨਾਲ ਰਿਲੇਟਡ ਆ, ਉਹ ਜਿਹੜੇ ਉਹਨਾਂ ਦੇ ਅ, ਮ- ਮੁਖੀ ਹੈਗੇ ਆ, ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ, ਕਿਉਂਕਿ ਅ, ਨਿਹੰਗ ਸਿੰਘ ਤਾਂ ਕੋਈ ਇੱਥੇ ਮੇਰੇ ਹਿਸਾਬ ਦੇ ਨਾਲ ਕੋਈ ਡਿਊਟੀ ਤੇ ਹੈ ਨਹੀਂ। ਇਹ-
ਸਰ, ਟੋਲ ਪਲਾਜ਼ਿਆਂ ਵਾਲੇ ਬਾਰ-ਬਾਰ ਮਤਲਬ ਇਹ ਜਿਹੜੇ ਕਿਉਂ ਇਹ ਜਿਹੇ ਹਥਿਆਰਬੰਦਾਂ ਨੂੰ ਰੱਖਦੇ, ਕੀ ਕਾਰਨ ਕੀ ਹੈ?
ਨਹੀਂ, ਕੋਈ ਗੱਲ ਨਹੀਂ ਜੀ, ਬਿਲਕੁਲ ਪਰਚਾ ਅਸੀਂ ਰਜਿਸਟਰਡ ਕਰਤਾ, ਸਾਰਿਆਂ ਦੀ ਅਰੈਸਟ ਪਾਵਾਂਗੇ ਇਹਦੇ ਵਿੱਚ।